ਪਿਆਰੇ ਬੱਚਿਆਂ ਨੂੰ ਬੇਨਤੀ ਹੈ ਕਿ ਹੁਣ ਤੱਕ ਨਸ਼ਿਆਂ ਸੰਬੰਧੀ ਜੋ ਵੀ ਚਰਚਾ ਹੋਈ ਹੈ, ਉਸ ਦੇ ਵਿੱਚ ਤੁਹਾਡੇ ਮਾਤਾ ਪਿਤਾ ਦੇ ਨਾਲ ਗੱਲ ਕੀਤੀ ਗਈ ਹੈ, ਉਹਨਾਂ ਨੂੰ ਸੰਬੋਧਨ ਕੀਤਾ ਗਿਆ, ਉਹਨਾਂ ਨੂੰ ਦੱਸਿਆ ਗਿਆ ਕਿ ਮੰਗ ਅਤੇ ਪੂਰਤੀ, ਡਿਮਾਂਡ ਅਤੇ ਸਪਲਾਈ ਦੇ ਵਿੱਚੋਂ ਸਾਡਾ ਜੋ ਹਿੱਸਾ ਹੈ ਉਹ ਮੰਗ ਵਾਲਾ ਹਿੱਸਾ ਹੈ। ਮੰਗ ਨੂੰ ਖਤਮ ਕਰ ਦਈਏ, ਡਿਮਾਂਡ ਨੂੰ ਖਤਮ ਕਰ ਦਈਏ। ਹੁਣ ਪਿਆਰੇ ਬੱਚਿਓ, ਤੁਹਾਡੇ ਨਾਲ ਗੱਲ ਹੋਣੀ ਹੈ ਕਿ ਤੁਸੀਂ ਵੀ ਕਦੇ ਵੀ ਨਸ਼ੇ ਦੀ ਮੰਗ ਨਾ ਕਰੋ, ਕਦੇ ਵੀ ਡਿਮਾਂਡ ਨਾ ਪਾਓ, ਤਾਂ ਕਿ ਪੂਰਤੀ ਰੁਕ ਸਕੇ। ਪਿਆਰੇ ਬੱਚਿਓ, ਜੋ ਸਿਰਲੇਖ ਵਿੱਚ ਲਾਈਨ ਵਰਤੀ ਗਈ ਹੈ, ਚਿੰਬੜ ਗਏ ਭੂਤ ਬੈਰਨੇ, ਕੌਣ ਗਲੋਂ ਲਾਹੂ ਨੀ, ਦਾਰੂ ਤਾਂ ਨਾਲ ਚਮਕੀਲਿਆ ਕਬਰਾਂ ਤੱਕ ਜਾਊਗੀ। ਅਰਥਾਤ ਨਸ਼ਾ ਭਾਵੇਂ ਸ਼ਰਾਬ ਦਾ ਹੋਵੇ, ਭਾਵੇਂ ਕੋਈ ਵੀ ਹੋਵੇ, ਇਹ ਛੁੱਟਦਾ ਨਹੀਂ, ਇਹ ਕਬਰਾਂ ਤੱਕ ਜਾਂਦਾ ਹੈ, ਅਰਥਾਤ ਮੌਤ ਤੱਕ ਰਹਿੰਦਾ ਹੈ। ਇਹ ਨਸ਼ਾ ਜੀਵਨ ਦੇ ਵਿੱਚ ਸਾਡੀ ਸਾਰੀ ਮਾਇਆ ਖਤਮ ਕਰ ਦਿੰਦਾ ਹੈ, ਜਾਇਦਾਦ ਖਤਮ ਕਰ ਦਿੰਦਾ ਹੈ, ਇੱਜ਼ਤ ਸਤਿਕਾਰ ਜੋ ਸਾਡਾ ਸਮਾਜ ਵਿੱਚ ਹੁੰਦਾ ਹੈ ਉਸ ਨੂੰ ਖਤਮ ਕਰ ਦਿੰਦਾ ਹੈ। ਪਿਆਰੇ ਬੱਚਿਓ, ਮੈਨੂੰ ਉਮੀਦ ਹੈ ਕਿ ਤੁਸੀਂ ਇਸ ਗੱਲ ਨੂੰ ਸਮਝੋਗੇ, ਕਦੇ ਵੀ ਮੰਗ ਨਹੀਂ ਕਰੋਗੇ, ਕਦੇ ਵੀ ਡਿਮਾਂਡ ਨਹੀਂ ਕਰੋਗੇ। ਉਸ ਤੋਂ ਬਿਨਾਂ ਪਿਆਰੇ ਬੱਚਿਓ, ਤੁਹਾਡੇ ਚਾਚੇ ਤਾਏ, ਵੱਡੇ ਵਡੇਰੇ ਅਫੀਮ ਦੀ ਖੇਤੀ ਦੀ ਗੱਲ ਕਰਦੇ ਹਨ। ਉਮੀਦ ਹੈ ਤੁਸੀਂ ਉਹਨਾਂ ਨੂੰ ਵੀ ਪਿਆਰ ਨਾਲ ਸਮਝਾ ਸਕੋਗੇ ਕਿ ਅਜਿਹੇ ਨਸ਼ੇ ਦੀ ਮੰਗ ਨਹੀਂ ਕਰਨੀ ਕਿ ਅਸੀਂ ਅਫੀਮ ਦੀ ਖੇਤੀ ਕਰੀਏ, ਕਿਉਂਕਿ ਅਫੀਮ ਦਾ ਕੋਟਾ ਸਿਰਫ ਦਵਾਈਆਂ ਲਈ ਉਪਲਬਧ ਹੁੰਦਾ ਹੈ, ਨਾ ਕਿ ਆਮ ਲੋਕਾਂ ਦੇ ਖਾਣ ਲਈ ਹੁੰਦਾ ਹੈ। ਪਿਆਰੇ ਬੱਚਿਓ, ਜੇ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਵੱਡਾ ਵਡੇਰਾ ਨਸ਼ਾ ਕਰਦਾ ਹੈ ਤਾਂ ਉਸ ਨੂੰ ਤੁਸੀਂ ਕਦੇ ਵੀ ਜ਼ੋਰ ਦੇ ਨਾਲ, ਝਿੜਕਣ ਦੇ ਨਾਲ ਜਾਂ ਉਸ ਦਾ ਅਪਮਾਨ ਕਰਨ ਦੇ ਨਾਲ ਉਸ ਦਾ ਨਸ਼ਾ ਨਹੀਂ ਛਡਾਉਣਾ। ਜੇ ਤੁਸੀਂ ਉਸ ਦਾ ਨਸ਼ਾ ਛਡਾਉਣਾ ਚਾਹੁੰਦੇ ਹੋ ਤਾਂ ਬਹੁਤ ਹੀ ਪਿਆਰ ਨਾਲ, ਬਹੁਤ ਹੀ ਸਤਿਕਾਰ ਦੇ ਨਾਲ ਉਸ ਦੀ ਸੇਵਾ ਕਰਕੇ ਉਸ ਨੂੰ ਨਸ਼ੇ ਵਿੱਚੋਂ ਬਾਹਰ ਕੱਢ ਸਕਦੇ ਹੋ। ਪਿਆਰੇ ਬੱਚਿਓ, ਭੂਤਾਂ ਦੇ ਸੰਬੰਧੀ ਵੀ ਇੱਕ ਵੀਡੀਓ ਮੈਂ ਆਪਣੇ ਚੈਨਲ 'ਤੇ ਬਣਾਈ ਹੈ, ਨਸ਼ਿਆਂ ਸੰਬੰਧੀ ਵੀ ਇੱਕ ਵੀਡੀਓ ਮੈਂ ਆਪਣੇ ਚੈਨਲ 'ਤੇ ਬਣਾਈ ਹੈ। ਇਹ ਦੋਨੋਂ ਵੀਡੀਓ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ ਅਤੇ ਲਾਭ ਉਠਾ ਸਕਦੇ ਹੋ। ਪਿਆਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ।